ਮੈਂ ਬਾਰਾਂ ਤਰੀਕ ਨੂੰ ਸ਼ਹਿਰ ਨੂੰ ਜਾ ਰਹੀ ਸੀ, ਮੇਰਾ ਛੋਟਾ ਬੱਚਾ ਮੇਰੇ ਨਾਲ ਸੀਗਾ ਤੇ ਹੱਲੇ ਚਾਹੀਏ ਮੋੜ ਤੋਂ ਦੋ ਮੁੰਡੇ ਮੇਰੇ ਨਾਲ ਲੱਗੇ ਨੇ। ਉਹ ਮੈਨੂੰ ਰਸਤੇ 'ਚ ਰੋਕਦੇ ਨੇ ਤੇ ਮੇਰਾ ਬੱਚਾ ਖੋਹਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਨੇ ਕਿ ਦੋ ਚਾਰ ਦਿਨ ਇਹਨਾਂ ਤੇ ਪਹਿਲਾਂ ਪਰਚਾ ਹੋਇਆ ਸੀ ਤੇ ਕਹਿੰਦੇ ਆ ਕਿ ਆਪਣੀ ਕੰਪਲੇਨ ਵਾਪਸ ਲੈ, ਨਹੀਂ ਤੇ ਤੇਰਾ ਮੁੰਡਾ ਅਗਵਾ ਕਰ ਲਿਆ ਜਾਏਗਾ, ਤੈਨੂੰ ਮਾਰ ਦਿੱਤਾ ਜਾਏਗਾ। ਬਲਕਿ ਉਹ ਮੇਰੇ ਨਾਲ ਕਾਫੀ ਬਹਿਸ ਬਸਾਈ ਕਰਦੇ ਨੇ। ਫਿਰ ਮੈਂ ਅੱਗੇ ਹੱਥ ਜੋੜ ਕੇ ਕਹਿੰਦੀ ਹਾਂ ਕਿ ਮੈਂ ਜਿੱਥੇ ਪਰਚਾ ਦਿੱਤਾ ਮੈਂ ਉੱਥੇ ਹੀ ਚੱਲੀ ਹਾਂ, ਮੈਂ ਵਾਪਸ ਲੈ ਲੈਂਦੀ ਹਾਂ, ਪਲੀਜ਼ ਮੈਨੂੰ ਕੁਛ ਨਾ ਕਿਹੋ। ਤੇ ਉੱਥੋਂ ਤੱਕ ਤਰ- ਬਲਕਿ ਉੱਥੋਂ ਤੱਕ ਮੇਰੇ ਵਾ- ਕਚਹਿਰੀ ਤੱਕ ਮੇਰੇ ਪਿੱਛੇ ਆਉਂਦੇ ਨੇ, ਫਿਰ ਮੇਰਾ ਬਲਕਿ ਪਿੱਛਾ ਕਰਦੇ ਨੇ। ਉੱਥੋਂ ਮੈਂ ਪੁਲਿਸ ਅਫਸਰ ਦੀ ਹੈਲਪ ਲੈਂਦੀ ਆ। ਉਹ ਫਿਰ ਮੈਨੂੰ ਪੁੱਛਦੇ ਆ ਕਿ ਤੇਰੇ ਪਿੰਡ ਤੋਂ ਬਲਕਿ ਕੋਈ ਮੋਹਤਬਾਰ ਬੰਦੇ ਹੈ, ਮੈਂ ਉਹਨਾਂ ਦਾ ਕੰਟੈਕਟ ਦਿੰਨੀ ਆ ਤੇ ਮੇਰੇ ਇੱਕ ਘੰਟੇ ਬਾਅਦ ਉਹ ਮੇਰੀ ਰੱਖਿਆ ਕਰਦੇ ਨੇ ਤੇ ਇੱਕ ਘੰਟੇ ਬਾਅਦ ਮੇਰੇ ਪਿੰਡ ਤੋਂ ਦੋ, ਬਲਕਿ ਇੱਕ ਸੋਭਾ ਸਿੰਘ ਤੇ ਲੰਬੜਦਾਰ ਗੁਰਨਾਮ ਸਿੰਘ ਬਲਕਿ ਮੌਕੇ ਤੇ ਆਉਂਦੇ ਨੇ। ਉਹ ਮੈਨੂੰ ਬਚਾ ਕੇ ਉੱਥੋਂ ਲੈ ਕੇ ਜਾਂਦੇ ਨੇ ਘਰ ਵਾਪਸ। ਬਲਕਿ ਫਿਰ ਇੱਕ ਮੁੰਡਾ ਗੁਰਵਿੰਦਰ ਅਹ ਗੁਰਪਿੰਦਰ ਹੈ ਕੁਮਾਰ, ਇੱਕ ਕਾਕਾ ਹੈ। ਹਾਂਜੀ।
ਤੁਸੀਂ ਉਹਨਾਂ ਨੂੰ ਪਛਾਣਦੇ ਜੀ?
ਹਾਂਜੀ, ਮੈਂ ਪਹਿਚਾਣਦੀ ਹਾਂ। ਹੁਣ ਕੰਪਲੇਨ ਬਲਕਿ ਬਾਰਾਂ ਤਰੀਕ ਨੂੰ ਕੰਪਲੇਨ ਦਿੱਤੀ ਸੀ ਮੌਕੇ ਤੇ, ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਚਾਰ ਦਿਨ ਹੋ ਗਿਆ, ਕੋਈ ਪੁੱਛਤਾਛ ਨਹੀਂ, ਮੁੰਡੇ ਇੱਦਾਂ ਫਿਰ ਰਹੇ ਨੇ, ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਮੇਰੇ ਪਿੰਡ ਦੇ ਮੋਹਤਬਾਰ ਬੰਦੇ ਮੇਰੇ ਨਾਲ ਆਏ ਨੇ ਤੇ ਕਿੰਨੀ ਕੁ ਚਿਰ ਇਹ ਮੇਰੀ ਰੱਖਿਆ ਕਰਨਗੇ? ਮੇਰੇ ਹਸਬੰਡ ਬਾਹਰ ਰਹਿੰਦੇ ਨੇ ਤੇ ਇਹ ਮੇਰੇ ਨਾਲ ਆਏ ਨੇ ਅੱਜ। ਇਹਨਾਂ ਨੇ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ, ਮੁੰਡੇ ਇੱਦਾਂ ਹੀ ਫਿਰ ਰਹੇ ਨੇ। ਮੈਂ ਮੰਗ ਕਰਦੀ ਹਾਂ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਥਾਣਾ ਸਿਟੀ ਵਾਲੇ ਮੇਰੇ ਤੇ ਕਾਰਵਾਈ ਕਰਨ, ਬਲਕਿ ਉਹਨਾਂ ਨੂੰ ਪੁੱਛਣ ਤੇ ਮੈਂ ਬੱਚਿਆਂ ਨੂੰ ਸਕੂਲ ਭੇਜ ਸਕਾਂ। ਨਾ ਹੀ ਮੈਂ ਘਰੋਂ ਬਾਹਰ ਨਿਕਲ ਪਾ ਰਹੀ ਹਾਂ। ਮੈਨੂੰ ਇਨਸਾਫ ਚਾਹੀਦਾ, ਮੇਰੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ।
ਹੋਇਆ ਵਾ ਬਾਰਾਂ ਤਰੀਕ ਨੂੰ ਇਹ ਵਾਕਿਆ ਹੋਇਆ ਵਾ। ਇਹ ਲੜਕੀ ਇੱਕ ਮੁਲਾਜ਼ਮ ਦੇ ਕੋਲ ਗਈ ਆ, ਉਹਨੂੰ ਇਹਨੇ ਸਾਡਾ ਨੰਬਰ ਦਿੱਤਾ ਵਾ ਕਿ ਮੈਨੂੰ ਦੋ ਮੁੰਡੇ ਜਿਹੜੇ ਆ ਕਿਡਨੈਪ ਕਰਨ ਪੈ ਗਏ ਆ। ਉਹਨੇ ਸਾਨੂੰ ਫੋਨ ਕਾਲ ਕਰਕੇ ਇੱਥੇ ਬੁਲਾਇਆ ਵਾ। ਅਸੀਂ ਫਿਰ ਉਹ ਉਹਦੀ ਪਨਾਹ 'ਚ ਲੜਕੀ ਨੂੰ ਲੈ ਕੇ ਆਪਣੀ ਗੱਡੀ 'ਚ ਬਿਠਾ ਕੇ, ਇਹਦੀ ਮੋਪੜ ਮੈਂ ਚਲਾ ਕੇ, ਇਹਦੇ ਕੋਲ ਥਾਣੇ ਕੰਪਲੇਂਟ ਦਵਾ ਕੇ ਤੇ ਫਿਰ ਇਹਨੂੰ ਨਾਲੇ ਆਪਾਂ ਘਰ ਲੈ ਕੇ ਵਾਪਸ ਗਏ ਆ। ਮੌਕੇ ਤੇ ਉਹ ਮ- ਬੰਦੇ ਜਿਹੜੇ ਤੋਂ ਮੌਜੂਦ ਸੀਗੇ। ਹਾਂ। ਉਹ ਬੰਦਿਆਂ ਨੂੰ ਮੈਂ ਜਾਣਦਾ, ਮੇਰੇ ਪਿੰਡ ਦੇ ਬੰਦੇ ਆ। ਇੱਕ ਕਾਕਾ ਸਨ of Tarsem ਲਾਲ ਤੇ ਗੁਰਪਿੰਦਰ ਸਨ of Jashpal, ਪਿੰਡ ਭਾਗੋ ਕਲਾਂ। ਤੇ ਬਾਰਾਂ ਤਰੀਕ ਦੀ ਕੋਈ ਸਾਢੇ ਕੁ ਦਸ ਗਿਆਰਾਂ ਵਜੇ ਦੀ ਗੱਲ ਹੈ। ਸਾਨੂੰ ਇਹ ਲੜਕੀ ਆਪਣੇ ਬਚਾਓ ਵਾਸਤੇ ਕਿਸੇ ਮੁਲਾਜ਼ਮ ਦੀ ਪਨਾਹ 'ਚ ਗਈ ਆ। ਉਹਨੂੰ ਇਹਨੇ ਸਾਡਾ ਨੰਬਰ ਦਿੱਤਾ ਵਾ, ਉਹਨੇ ਸਾਨੂੰ ਫੋਨ ਕਾਲ ਕੀਤੀ ਆ ਕਿ ਤੁਹਾਡੇ ਪਿੰਡ ਦੀ ਇੱਕ ਲੜਕੀ ਇਦਾਂ ਜਿਹੜਾ ਵਾ ਉਹਨੂੰ ਦੋ ਜਣੇ ਕਿਡਨੈਪ ਕਰਨ ਵਾਲੇ ਪਏ ਆ ਤੇ ਉਹਨੂੰ ਤੁਸੀਂ
ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਠੀਕ ਹੈ ਨਾ? ਹਾਂ।
ਮੌਕੇ ਤੇ ਗਏ,
ਮੌਕੇ ਤੇ ਉਹ ਮੁੰਡੇ ਉੱਥੇ ਸੀਗੇ, ਅਸੀਂ ਆਪ ਵੇਖੇ ਆ, ਸਾਡੇ ਵੱਲ ਵੇਖ ਕੇ ਉਹ ਭੱਜੇ ਆ। ਇਹ ਲੜਕੀ ਅਹ, ਆਪਣਾ ਅਹ, ਸਕੂਟੀ ਸਟੈਂਡ ਤੋਂ ਸਕੂਟੀ ਲੈਣ ਵਾਸਤੇ ਗਈ ਆ, ਉਦੋਂ ਵੀ ਇਹਦੇ ਪਿੱਛੇ ਉਹ ਲੜਕਾ ਜ਼ਬਰਦਸਤੀ ਕਰ ਰਿਹਾ ਸੀਗਾ। ਆਪਾਂ ਕੀ ਵੇਖਿਆ, ਮੌਕੇ ਤੇ ਗਵਾਹ ਅਸੀਂ ਅਸੀਂ ਨਾਲ ਹੋ ਗਏ, ਫਿਰ ਕੰਪਲੇਨ ਦਵਾਈ ਇੱਥੇ। ਹਾਂ। ਸਾਡੀ ਕਾਰਵਾਈ ਤੇ ਅੱਜ ਚਾਰ ਦਿਨ ਹੋ ਗਏ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤੇ ਜੇ ਕਾਰਵਾਈ ਨਹੀਂ ਹੁੰਦੀ ਤੇ ਅੱਗੋਂ ਤੋਂ ਤੁਹਾਡਾ ਕੀ ਹੈਗਾ ਜੀ?
ਤੇ ਕੁੜੀ ਕਹਿੰਦੀ ਹੈ ਜੀ, ਮੇਰਾ ਕੋਈ ਬਚਾਓ ਨਹੀਂ ਕਰ ਸਕਦਾ, ਇਸ ਵਾਲੇ ਮੈਂ ਸੁਸਾਈਡ ਕਰ ਲਾਂ ਜੀ, ਮੇਰਾ ਕੋਈ ਫਾਈਨਲ ਹੈ ਹੀ ਨਹੀਂ।
ਇਹ ਦਰਖਾਸਤ ਜੇ ਹੁਣੇ ਆਈ ਆ, ਉਹਦੀ ਪੜਤਾਲ ਕਰਦੇ ਆ। ਜੋ ਵੀ ਦਰਖਾਸਤ ਦੇ ਵਿੱਚ ਹੋਊਗਾ, ਉਹਦਾ ਸਿੱਟਾ ਨਿਕਲੂਗਾ ਤੇ ਉਹਦੀ ਕਾਰਵਾਈ ਕਰਾਂਗੇ।
ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।